ਮੈਂ ਬਤੌਰ ਮੁੱਖ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਅਜਨਾਲਾ ਵਿਖੇ ਪਿਛਲੇ ਬਾਰਾਂ ਸਾਲ ਤੋਂ ਸੇਵਾ ਨਿਭਾ ਰਿਹਾ ਜੀ। ਸੋ ਅੱਜ ਜਿਵੇਂ ਕਿ ਦਾਸ ਤੋਂ ਪਹਿਲਾਂ ਭਾਈ ਸਾਹਿਬ ਭਾਈ ਕਾਬਲ ਸਿੰਘ ਜੀ ਨੇ ਆਪ ਨੂੰ ਦੱਸਿਆ ਕਿ ਜਿਵੇਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਜਾਰੀ ਕੀਤੇ ਗਏ ਨੇ ਸਿੰਘ ਸਾਹਿਬਾਨਾਂ ਦੇ ਵੱਲੋਂ ਕਿ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ kesari nishan sahib ਝੁਲਦੇ ਸਨ, nishan sahib ਦੇ ਉੱਪਰ ਚੋਲੇ ਪਹਿਨਾਏ ਜਾਂਦੇ ਸਨ। ਸੋ ਸਿੰਘ ਸਾਹਿਬਾਨਾਂ ਦੇ ਵੱਲੋਂ ਜਾਰੀ ਕੀਤੇ ਹੁਕਮ ਦੇ ਅਨੁਸਾਰ ਅੱਜ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਵਿਖੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਬਿਲਕੁਲ ਇੱਕਮਤ ਹੋ ਕੇ ਅਸੀਂ ਗੁਰਦੁਆਰਾ ਸਾਹਿਬ ਦੇ nishan sahib ਦੇ ਜੋ ਰੰਗ ਨੇ ਉਹ ਚੇਂਜ ਕੀਤੇ ਨੇ ਤੇ ਅੱਜ ਸੇਵਾਦਾਰਾਂ ਦੇ ਵੱਲੋਂ ਸੁਰਮਈ ਨੀਲਾ ਰੰਗ ਦਾ ਜੋ ਚੋਲਾ ਸਾਹਿਬ ਹੈ ਉਸ ਦੀ ਸੇਵਾ ਚੱਲ ਰਹੀ ਹੈ। ਸੋ ਜਦੋਂ ਆਪਾਂ ਇਤਿਹਾਸ ਨੂੰ ਵਾਚਦੇ ਹਾਂ ਤੇ ਉਹਦੇ ਵਿੱਚ ਵੀ ਸਾਨੂੰ ਇਹ ਪਤਾ ਲੱਗਦਾ ਇਹ ਉਪਜੇ ਸਿੰਘ ਭੁਜੰਗੀ ਨੀਲੰਬਰ ਧਾਰਾ, ਹੋਸੀ ਕਾਬਜ ਖਾਲਸਾ ਜਬ ਹੋਸੀ ਨੀਲਾ ਰੰਗ, ਇਸ ਤਰ੍ਹਾਂ ਦੇ ਸਾਨੂੰ ਪ੍ਰਮਾਣ ਮਿਲਦੇ ਨੇ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਰੰਗ, ਜਦੋਂ ਆਪਾਂ ਇਤਿਹਾਸ ਨੂੰ ਪਿਛੋਕੜ ਦੇ ਵਿੱਚ ਵੀ ਜਾਵਾਂਗੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਸਮੇਂ ਚਿੱਟੇ ਰੰਗ ਦੇ nishan sahib ਦੀ ਵਰਤੋਂ ਕੀਤੀ ਗਈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਨੇ ਬਸੰਤੀ ਰੰਗ ਦੇ nishan sahib ਝੁਲਾਏ ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੀਲੇ ਰੰਗ ਦੇ nishan sahib ਝੁਲਾਏ। ਜਦੋਂ ਆਪਾਂ ਨਿਹੰਗ ਸਿੰਘਾਂ ਦਾ ਬਾਣਾ ਵੇਖਦੇ ਹਾਂ, ਉਹ ਵੀ ਨੀਲਾ ਬਾਣਾ ਹੀ ਪਹਿਨਦੇ ਨੇ। ਇਸ ਤਰ੍ਹਾਂ ਸਾਨੂੰ ਬੜੇ ਇਤਿਹਾਸਕ ਸਰੋਤਾਂ ਦੇ ਵਿੱਚੋਂ ਬੜਾ ਪੁਖਤਾ ਪ੍ਰਮਾਣ ਮਿਲਦੇ ਨੇ ਤੇ ਉਹਨਾਂ ਪ੍ਰਮਾਣਾਂ ਨੂੰ ਵੇਖਦੇ ਹੋਏ ਸਿੰਘ ਸਾਹਿਬਾਨਾਂ ਨੇ ਹੁਕਮ ਜਾਰੀ ਕੀਤੇ ਨੇ। ਹਾਂ, ਕੁਝ ਸਿੱਖ ਸੰਗਤਾਂ ਕਹਿ ਰਹੀਆਂ ਨੇ ਕਿ ਰੰਗਾਂ ਦੇ ਵਿੱਚ ਕੀ ਹੈ, ਰੰਗਾਂ ਦੇ ਵਿੱਚ ਉਲਝਾਉਣਾ ਨਹੀਂ ਚਾਹੀਦਾ ਕੌਮ ਨੂੰ, ਰੰਗ ਦੇ ਵਿੱਚ ਉਲਝਾਉਣ ਦੀ ਕੋਈ ਗੱਲ ਨਹੀਂ ਹੈ, ਪਰ ਜੋ ਸਾਡੇ ਕੋਲ ਇਤਿਹਾਸ ਹੈ, ਸਾਡਾ ਪੁਖਤਾ ਇਤਿਹਾਸ ਹੈ, ਜੋ ਉਹਦੇ ਮੁਤਾਬਕ ਅਸੀਂ ਚੱਲੀਏ ਤੇ ਸਿੱਖ ਕੌਮ ਦੀ ਹੋਰ ਵੀ ਚੰਗੀ ਅਗਵਾਈ ਹੋ ਸਕਦੀ ਹੈ। ਇਸ ਕਰਕੇ ਜੋ ਵੀ ਫੈਸਲਾ ਆਇਆ ਉਹਦਾ ਅਸੀਂ ਭਰਵਾਂ ਸਵਾਗਤ ਕਰਦੇ ਹਾਂ ਤੇ ਉਸ ਫੈਸਲੇ ਦੇ ਅਧੀਨ ਹੀ ਅੱਜ ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਵਿਖੇ ਜੋ ਨੀਲੇ ਰੰਗ ਦੇ ਪੁਸ਼ਾਕੇ nishan sahib ਤੇ ਪਹਿਨਾਏ ਜਾ ਰਹੇ ਨੇ।
ਔਰ ਅੱਜ ਜੋ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਵੱਲੋਂ ਹੁਕਮ ਜਾਰੀ ਹੋਏ ਨੇ ਬਈ ਸਾਰਿਆਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ nishan sahib ਨੇ, ਉਹਨਾਂ ਦੇ ਜਿਹੜੇ ਚੋਲਾ ਸਾਹਿਬ ਆ, ਉਹਨਾਂ ਦੇ ਰੰਗ ਜਿਹੜੇ ਆ ਜਾਂ ਸੁਰਮਈ ਤੇ ਜਾਂ ਬਸੰਤੀ ਰੰਗ ਦੇ ਉਹ ਚੋਲਾ ਸਾਹਿਬ ਹੋਣੇ ਚਾਹੀਦੇ ਆ। ਜਿਹੜੇ ਕੇਸਰੀ ਚੋਲਾ ਸਾਹਿਬ ਆ, ਉਹ ਸਾਰੇ ਉਤਾਰ ਦੇਣੇ ਚਾਹੀਦੇ ਆ। ਔਰ ਉਹ ਪੰਜ ਸਿੰਘ ਸਾਹਿਬਾਨ ਨੇ ਇੱਕ ਬਹੁਤ ਹੀ ਡੂੰਘੀ ਗਹਿਰਾਈ ਦੇ ਨਾਲ ਉਹਨਾਂ ਨੇ ਖੋਜ ਕਰਕੇ ਤੇ ਉਹਨਾਂ ਨੇ ਇਸ ਚੀਜ਼ ਦੇ ਉੱਤੇ ਖੋਜ ਕਰਕੇ ਔਰ ਇਹ ਹੁਕਮ ਜਾਰੀ ਕੀਤੇ ਆ ਭਈ ਜਿਹੜੇ nishan sahib ਦੇ ਚੋਲਾ ਸਾਹਿਬ ਆ, ਇਹਨਾਂ ਦਾ ਰੰਗ ਜਿਹੜਾ ਏ ਨੀਲਾ ਜਾਂ ਬਸੰਤੀ ਹੋਣਾ ਚਾਹੀਦਾ। ਔਰ ਉਹਨਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਸਿਰ ਮੱਥੇ ਪ੍ਰਵਾਨ ਕਰਦਿਆਂ ਹੋਇਆਂ, ਸਾਰੇ ਸਿੱਖ ਸੰਗ ਸਾਰੀ ਜਿੰਨੀ ਵੀ ਸਿੱਖ ਸੰਗਤ ਆ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਰਿਆਂ ਨੇ ਉਹਨਾਂ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਔਰ ਉਹਨਾਂ ਉਸੇ ਹੁਕਮ ਨੂੰ ਮੰਨਦਿਆਂ ਹੋਇਆਂ ਅਸੀਂ ਵੀ ਅੱਜ ਗੁਰਦੁਆਰਾ ਸਾਹਿਬ ਵਿਖੇ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਹੈੱਡ ਗ੍ਰੰਥੀ ਬਾਬਾ ਜਜਵਿੰਦਰ ਸਿੰਘ ਜੀ ਔਰ ਉਹਨਾਂ ਦੇ ਸਾਰਿਆਂ ਦੇ ਨਾਲ ਸਲਾਹ ਕਰਕੇ ਤੇ ਅਸੀਂ ਜਿਹੜਾ ਚੋਲਾ ਸਾਹਿਬ ਦਾ ਉਹ ਜਿਹੜਾ ਕੇਸਰੀ ਚੋਲਾ ਸਾਹਿਬ ਸੀਗਾ nishan sahib ਦਾ, ਉਹ ਬਦਲ ਦਿੱਤਾ ਗਿਆ ਅੱਜ, ਤੇ ਅੱਜ ਨੀਲੇ ਰੰਗ ਦਾ ਜਿਹੜਾ ਉਹ ਜਿਹੜਾ ਚੋਲਾ ਸਾਹਿਬ ਆ ਉਹ ਅੱਜ ਚੜਾ ਚੜਾ ਦਿੱਤਾ ਗਿਆ ਜੀ।